ਚਰਖੜੀਆਂ ਤੇ ਚੜ੍ਹ ਕੇ ਜਿਹੜੇ ਸਿੱਖ ਡੋਲਦੇ ਨਹੀਂ ਸੀ, ਅੱਜ ਤੇ ਚੱਕਰੀ ਘੁਮਾਈ ਪਈ ਹੈ ਸਾਡੀ। ਆ ਹੁਣ ਵੇਖ ਲਓ, 4 ਵੱਜ ਗਏ, 5 ਵਜੇ ਫਿਰ ਕਈਆਂ ਨੇ ਤੁਹਾਡੇ 'ਚ ਹੋਣਗੇ, ਠੰਡ ਜਿਹੀ ਹੈ ਯਾਰ ਅੱਜ, ਦਿਨੇ ਤੇ ਸੁਣ ਲਿਆ, ਸਤਸੰਗ ਕਰ ਲਿਆ ਦਿਨੇ, ਹੁਣ ਸ਼ਾਮ ਵਾਲਾ ਮਿਸ ਥੋੜਾ ਕਰਾਂਗੇ ਆਪਾਂ। ਬੜੇ ਬੰਦੇ ਵਿੱਚ ਹੋਣਗੇ ਵੀ ਪੈਗ ਲਾਏ ਬਿਨਾਂ ਨੀਂਦ ਆਉਣੀ ਨਹੀਂ, ਉਹਨਾਂ ਨੇ ਫਿਰ ਜਾ ਕੇ ਠੰਡ ਜਿਹੀ ਹੈ ਯਾਰ, ਉਹਦੀ ਮਾਰਨਗੇ ਫੋਨ ਇੱਕ ਦੂਜੇ ਨੂੰ ਵੀ ਆ ਜਾ ਯਾਰ ਬਈਏ ਇੱਥੇ। ਹੁੰਦਾ ਹੈ ਨਾ ਇਦਾਂ ਕੰਮ। ਬੇੜਾ ਵੀ ਤੇ ਗਰਕ ਹੋਇਆ ਨਾ ਪਿਆਰਿਓ, ਖੱਟਿਆ ਵੀ ਕੀ ਫਿਰ ਅਸੀਂ, ਹਾਲ ਵੀ ਤੇ ਵੇਖੋ। ਤੁਸੀਂ ਬਾਹਰਲੀ ਡਿਵੈਲਪਮੈਂਟ ਦੀ ਗੱਲ ਨਾ ਕਰੋ ਵੀ ਕੋਠੀਆਂ ਪੈ ਗਈਆਂ, ਲੋਕਾਂ ਨੇ ਤੇ ਕੋਠੀਆਂ ਪਾ ਲਈਆਂ, ਗੱਡੀਆਂ ਕਿੰਨੀਆਂ ਆ ਗਈਆਂ ਪਿੰਡ 'ਚ, ਪਹਿਲਾਂ ਤੇ ਇੰਨੀਆਂ ਹੈ ਹੀ ਨਹੀਂ। ਹਰ ਘਰ ਗੱਡੀ ਖੜੀ ਹੈ ਜੀ, ਹਰ ਘਰ ਮੋਟਰਸਾਈਕਲ ਖੜਾ ਹੈ ਜੀ, ਹਰ ਘਰ ਵਿੱਚ ਹੁਣ ਤੇ ਮਕਾਨ ਪੱਕੇ ਬਣ ਗਏ ਸਾਰੇ, ਕੋਠੀਆਂ ਪੈ ਗਈਆਂ, ਕਿੱਡੀ ਡਿਵੈਲਪਮੈਂਟ ਹੋ ਗਈ। ਨਹੀਂ ਜੀ, ਡਿਵੈਲਪਮੈਂਟ ਕਾਹਦੀ ਹੋਈ? ਡਿਵੈਲਪ ਤੇ ਮਾਈਂਡ ਹੋਣਾ ਚਾਹੀਦਾ ਸੀ, ਦਿਮਾਗ ਵਿਕਸਿਤ ਹੋਣਾ ਚਾਹੀਦਾ ਸੀ। ਜੇ ਗਿਆਨ ਲੈਣ ਦਾ ਵਿਸ਼ਾ ਬਣਾਵਾਂਗੇ ਤੇ ਗਿਆਨ ਜੇ ਲੈਣਾ ਹੈ ਫਿਰ ਅੱਖਾਂ ਦੇ ਵਿੱਚ ਥੋੜਾ ਲਿਆ ਜਾਣਾ, ਜੇਬ 'ਚ ਲਵਾਂਗੇ, ਬੋਲੋ ਬਈ, ਝੋਲੀ 'ਚ ਲਿਆ ਜਾਂਦਾ ਗਿਆਨ, ਕਾਹਦੇ 'ਚ ਲਿਆ ਜਾਂਦਾ ਭਲਾ? ਇੱਥੇ ਦਿਮਾਗ 'ਚ। ਤੇ ਫਿਰ ਖੁੱਲਣਾ ਕੀ ਸੀ? ਦਿਮਾਗ, ਮਾਈਂਡ ਸ਼ਾਂਤ ਹੋਣਾ ਸੀ ਮਾਈਂਡ। ਅੱਜ ਹਿੱਲਿਆ ਕੀ ਪਿਆ? ਸ਼ਰਾਬ ਕੌਣ ਪੀਂਦਾ ਹੈ? ਨਸ਼ੇ ਕੌਣ ਕਰਦਾ ਹੈ? ਗਲਤ ਪਾਸੇ ਕੌਣ ਜਾਂਦਾ ਹੈ? ਜਿਹਦਾ ਬੋਲੋ ਕੀ ਹਿੱਲ ਗਿਆ? ਦਿਮਾਗ, ਮਾਈਂਡ। ਉਹ ਕੰਟਰੋਲ ਨਹੀਂ ਕਰ ਸਕਦਾ। ਬੜੇ ਮੇਰੇ ਵੀਰ ਕਹਿੰਦੇ ਜੀ ਤੇ ਕਰਦਾ ਛੱਡ ਦਈਏ, ਪਰ ਕੰਟਰੋਲ ਨਹੀਂ ਹੁੰਦਾ। ਸ਼ਾਮ ਨੂੰ ਚੂਹੇ ਜੇ ਨੱਚਣ ਲੱਗ ਜਾਂਦੇ ਨੇ ਅੰਦਰ ਵੀ ਚੱਲ ਬਈ ਚੱਲ ਚੱਲ, ਧੱਕੇ ਨਾਲ ਹੀ ਜਾਵੜ ਕਰੀਏ ਕੀ ਹੁਣ ਅਸੀਂ ਇੱਥੇ। ਅਸੀਂ ਕੋਸ਼ਿਸ਼ ਤੇ ਕਰਦੇ ਆਂ ਵੀ ਛੱਡ ਦਈਏ, ਮਨ ਤੇ ਸਾਡਾ ਕਰਦਾ ਹੈ ਵੀ ਛੱਡ ਦਈਏ, ਯਤਨ ਤੇ ਕਰਦੇ ਆਂ। ਤਾਂ ਕਰਕੇ ਭਾਈ ਹਰ ਜਗ੍ਹਾ ਕਹਿਣਾ, ਇਹ ਪੱਕੀ ਗੱਲ ਪੱਲੇ ਬੰਨੋ, ਇੱਕ ਟਰੈਕ ਸਹੀ, ਇੱਕ ਵਾਰੀ ਟਰੈਕ ਸਹੀ ਚੜ੍ਹ ਜਾਓ, ਇੱਕ ਵਾਰੀ ਲੀਹ ਸਹੀ ਤੇ ਚੜ੍ਹ ਜਾਓ। ਗਿਆਨ ਨੂੰ ਲੈਣ ਦਾ ਵਿਸ਼ਾ ਬਣਾਓ, ਵੇਖਣ ਦਾ ਨਾ। ਵੇਖ ਕੇ ਭਲਾ ਨਾ ਕਿਸੇ ਦਾ ਅੱਜ ਤੱਕ ਹੋਇਆ ਤੇ ਨਾ ਹੋਣਾ ਹੈ, ਨਾ ਵੇਖ ਕੇ ਭਲਾ ਹੋਇਆ ਨਾ ਹੋਣਾ ਹੈ। ਜਵਾਬ ਦਿਓ ਸਿੰਘੋ, ਜਿਹੜਿਆਂ ਜਲਾਦਾਂ ਨੇ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਹਾਇਆ ਸੀ, ਉਹਨਾਂ ਨੇ ਗੁਰੂ ਅਰਜਨ ਦੇਵ ਜੀ ਨੂੰ ਵੇਖਿਆ ਸੀ ਕਿ ਨਹੀਂ ਸੀ ਵੇਖਿਆ? ਬੋਲੋ, ਹੋ ਗਿਆ ਸੀ ਭਲਾ ਉਹਨਾਂ ਦਾ? ਅਗਲੇ ਰੇਤਾ ਪਾਉਂਦੇ ਰਹੇ ਸਿਰ 'ਚ, ਤਵੀ ਤੇ ਬਹਾਤਾ ਗੁਰੂ ਅਰਜਨ ਦੇਵ ਜੀ। ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ, ਸਾਹਿਬਜ਼ਾਦਿਆਂ ਨੂੰ ਵੇਖਿਆ ਸੀ ਕਿ ਨਹੀਂ ਸੀ ਵੇਖਿਆ? ਬੋਲੋ, ਹੋ ਗਿਆ ਸੀ ਭਲਾ ਉਹਨਾਂ ਦਾ? ਨਾ, ਵੇਖ ਕੇ ਹੁੰਦਾ ਹੀ ਨਹੀਂ।
ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਧੜ ਤੋਂ ਜੁਦਾ ਕੀਤਾ ਸੀ, ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਵੇਖਿਆ ਸੀ ਕਿ ਨਹੀਂ ਸੀ ਵੇਖਿਆ? ਹੋ ਗਿਆ ਸੀ ਭਲਾ? ਨਾ, ਹੁੰਦਾ ਹੀ ਨਹੀਂ ਵੇਖ ਕੇ, ਸਮਝ ਕੇ ਹੁੰਦਾ। ਜੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸੁਣ ਲੈਂਦੇ ਫਿਰ ਭਲਾ ਹੋ ਜਾਂਦਾ। ਜੇ ਸਾਹਿਬਜ਼ਾਦਿਆਂ ਦੀਆਂ ਗੱਲਾਂ ਨੂੰ ਸਮਝ ਲੈਂਦਾ ਵਜੀਦਾ ਫਿਰ ਭਲਾ ਹੋ ਜਾਂਦਾ। ਸਮਝ ਕੇ ਭਲਾ ਹੁੰਦਾ ਹੈ। ਅਕਲ ਲੈਣੀ ਪੈਂਦੀ ਹੈ, ਅਕਲ ਵੇਖਣੀ ਨਹੀਂ, ਅਕਲ ਲੈਣੀ ਹੈ। ਅਕਲ ਵੇਖਣ ਦਾ ਵਿਸ਼ਾ ਨਹੀਂ ਹੁੰਦਾ, ਅਕਲ ਲੈਣ ਦਾ ਵਿਸ਼ਾ ਹੈ, ਗਿਆਨ ਲੈਣ ਦਾ ਵਿਸ਼ਾ ਹੈ। ਜੇ ਸਾਡਾ ਗੁਰੂ ਦੇਹਧਾਰੀ ਹੁੰਦਾ ਵੀ, ਜੇ ਸਾਡੇ ਅੱਜ ਵੀ ਗੁਰੂ ਸਾਹਿਬ ਦੇਹਧਾਰੀ ਹੁੰਦੇ, ਵੀ ਸਾਡੇ ਗੁਰੂ ਅਰਜਨ ਦੇਵ ਜੀ ਅੱਜ ਵੀ ਹੁੰਦੇ, ਦੇਹ ਹੁੰਦੀ, ਜਿਵੇਂ ਪਹਿਲਾ ਗੁਰੂ, ਦੂਜਾ, ਦਸਵਾਂ, ਐਦਾਂ ਆਪਾਂ ਕਹਿੰਦੇ ਆ, ਗੁਰੂ ਤੇ ਇੱਕੋ ਹੀ ਰਿਹਾ ਗਿਆਨ। 10 ਗੁਰੂ ਨਹੀਂ, ਗੁਰੂ ਇੱਕ ਹੈ, ਇਹ ਸਾਡਾ ਭੁਲੇਖਾ ਹੈ। 10 ਗੁਰੂ ਨਹੀਂ, ਗੁਰੂ ਸ਼ਬਦ ਹੀ ਸੀ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ। ਗਿਆਨ ਨੂੰ ਹੀ ਗੁਰੂ ਮੰਨਿਆ ਦਸਾਂ ਨੇ। ਉਹ ਸਾਡੇ ਦਸੇ ਪਾਤਸ਼ਾਹ ਜਿਹੜੇ ਨੇ, ਉਹ ਸਾਨੂੰ ਗਿਆਨ ਨਾਲ ਜੋੜਦੇ ਰਹੇ ਹੈ, ਗਿਆਨ ਨਾਲ ਜੋੜਿਆ ਸਾਨੂੰ, ਗੁਰੂ ਇੱਕ ਹੈ। ਤੇ ਜੇ ਅੱਜ ਦੇਹ ਕਰਕੇ ਹੋਣ ਵੀ, ਸਰੀਰ ਕਰਕੇ ਹੋਣ ਵੀ, ਅੱਜ ਵੀ ਜੇ ਇੱਥੇ ਬੈਠੇ ਹੋਣ ਤਖਤ ਤੇ, ਭਲਾ ਉਹਨਾਂ ਦਾ ਹੀ ਹੋਊ ਜਿਹੜਾ ਉਹਨਾਂ ਦੀ ਗੱਲ ਮੰਨੂ, ਜਿਹੜਾ ਬਚਨ ਮੰਨੂ, ਗਿਆਨ ਲਏਗਾ ਜਿਹੜਾ ਉਹਨਾਂ ਤੋਂ, ਨਹੀਂ ਤੇ ਭਲਾ ਹੋਣਾ ਨਹੀਂ। ਮੇਰਾ ਖਿਆਲ ਹੈ ਸਮਝ ਆ ਗਈ ਵੀ ਜੇ ਜਲਾਦਾਂ ਨੇ ਵੇਖਿਆ ਉਹਨਾਂ ਦਾ ਭਲਾ ਥੋੜਾ ਹੋ ਗਿਆ। ਅੱਖਾਂ ਨਾਲ ਵੇਖ ਕੇ ਭਲਾ ਹੁੰਦਾ ਹੀ ਨਹੀਂ। ਸਾਡੇ ਤੇ ਅਗਲਾ ਇੰਨੇ ਇੰਨੇ ਸਫ਼ਰ ਕਰਦਾ ਹੈ, ਚਾਹੇ ਅਗਲਾ ਹਜੂਰ ਸਾਹਿਬ ਜਾਵੇ, ਚਾਹੇ ਅਗਲਾ ਅਨੰਦਪੁਰ ਸਾਹਿਬ ਜਾਵੇ, ਚਾਹੇ ਦਮਦਮਾ ਸਾਹਿਬ ਜਾਓ, ਚਾਹੇ ਅੰਮ੍ਰਿਤਸਰ ਚੱਲ ਜਾਓ, ਬਸ ਐ ਐ ਖੜੋ, ਫਟਾਫਟ ਪੈਸੇ ਰੱਖੋ, ਅੱਧੇ ਮਿੰਟ ਤੋਂ ਪਹਿਲਾਂ ਪਹਿਲਾਂ ਚੱਲ ਬਾਹਰ, ਤੇ ਸਾਰੇ ਰਾਹ ਹੀ ਕਰਦਾ ਤੁਰਿਆ ਆਉਂਦਾ ਹੈ, ਬਹੁਤ ਦਰਸ਼ਨ ਵਧੀਆ ਹੋ ਗਏ। ਨਾ ਲਿਆ ਕੀ ਤੈਂ, ਪਵਾ ਕੇ ਕੀ ਲਿਆਇਆ ਦਿਮਾਗ 'ਚ? ਤਾਂ ਕਰਕੇ ਖਾਲੀ ਆ ਅੰਦਰੋਂ, ਆ ਖਾਲੀ ਪਏ ਨੇ ਜੀ ਦਿਮਾਗ, ਡੈੱਡ ਹੋਏ ਪਏ ਨੇ, ਕੁਛ ਨਹੀਂ ਇਹਦੇ ਚ ਪ੍ਰਾਪਤ ਹੋ ਸਕਿਆ। ਤਾਂ ਕਰਕੇ ਗਿਆਨ ਲੈਣ ਦਾ ਵਿਸ਼ਾ ਬਣਾਓ, ਵੇਖਣ ਦਾ ਨਹੀਂ। ਆ ਹੁਣ ਅੱਜ ਕੱਲ੍ਹ ਦੇ ਬੱਚੇ ਪ੍ਰਾਈਵੇਟ ਸਕੂਲ ਖੁੱਲਿਆਂ ਨੂੰ ਅਜੇ 25-30 ਸਾਲ ਹੀ ਹੋਏ ਆ, ਉਦੋਂ ਪਹਿਲਾਂ ਤੇ ਬਹੁਤੇ ਹੈ ਨਹੀਂ ਸੀ। ਸਰਕਾਰੀ ਸਕੂਲਾਂ ਦੀ ਪੜ੍ਹਾਈ ਦਾ ਸਾਨੂੰ ਪਤਾ ਹੀ ਹੈ।
ਮੰਨ ਲਓ ਆਪਣੇ ਇਹਨਾਂ ਪਿੰਡਾਂ ਦੇ ਵਿੱਚ ਕਿਤੇ ਕਿਤੇ ਹੁਣ ਪ੍ਰਾਈਵੇਟ ਸਕੂਲ ਖੁੱਲ੍ਹ ਗਏ, ਇੰਗਲਿਸ਼ ਮੀਡੀਅਮ ਸਕੂਲ ਖੁੱਲ੍ਹ ਗਏ। ਅੱਜ ਦੇ ਤੇ ਨਿਆਣੇ ਸਾਰੇ ਇੰਗਲਿਸ਼ ਮੀਡੀਅਮ 'ਚ ਹੀ ਪੜ੍ਹਦੇ ਨੇ, ਸਰਕਾਰੀ ਸਕੂਲਾਂ 'ਚ ਤੇ ਕੋਈ ਕੋਈ ਬੱਚੇ ਪੜ੍ਹਦੇ। ਤੇ ਹੁਣ ਦੀ ਪੀੜ੍ਹੀ ਵੇਖੋ ਫਿਰ ਤੇਜ਼ ਹੋਈ ਕਿ ਨਹੀਂ ਹੋਈ? ਜਦੋਂ ਪੜ੍ਹਨ ਲੱਗੇ, ਲੈਣ ਲੱਗੇ ਗਿਆ। ਪੁਰਾਣਿਆਂ ਨਿਆਣਿਆਂ ਨੂੰ ਪੜ੍ਹਨੇ ਪਾਉਂਦੇ ਹੀ ਨਹੀਂ ਸੀ ਕੋਈ, ਅਗਲਾ ਉਹਦੀ ਡੰਗਰਾਂ ਮਗਰ ਲਾ ਦਿੰਦਾ ਸੀ। ਪਹਿਲੇ ਵੇਖੋ ਤੇ ਅੱਜ ਦੇ ਵੇਖੋ, ਅੱਜ ਵਾਲੇ ਲੈਣ ਲੱਗੇ ਐ। ਜੇ ਕਿਤੇ ਪੁਰਾਣੇ ਵੇਲਿਆਂ ਦੇ ਵਿੱਚ ਐਂ ਸਕੂਲ ਹੁੰਦੇ, ਸਾਡੇ ਦਾਦੇ ਪੜਦਾਦੇ ਧੱਕੇ ਨਾਲ ਸਾਨੂੰ ਭੇਜਦੇ, ਅਨਪੜ੍ਹ ਇੱਥੇ ਹੋਣਾ ਹੀ ਨਹੀਂ ਸੀ ਕੋਈ। ਅੱਜ ਰਾਹ ਖੁੱਲ੍ਹ ਕੇ ਕੈਨੇਡਾ ਜਾ ਰਹੇ ਨੇ ਬੱਚੇ, ਆਸਟ੍ਰੇਲੀਆ ਜਾ ਰਹੇ ਨੇ, ਬਾਹਰਲੇ ਦੇਸ਼ਾਂ 'ਚ। ਪਹਿਲਾਂ ਸੁਣਦੇ ਹੁੰਦੇ ਵੀ ਇੱਕ ਪਿੰਡ 'ਚੋਂ ਇੱਕ ਅੱਧਾ ਬੰਦਾ ਮਸਾਂ ਹੀ, ਤੇ ਅੱਜ ਅੱਧਾ ਪਿੰਡ NRI ਹੋਇਆ ਪਿਆ ਲੋਕਾਂ ਦਾ। ਹਰੇਕ ਦੇ ਘਰੋਂ ਬੱਚੇ ਸਟੂਡੈਂਟ ਜਾ ਰਹੇ ਨੇ, ਸਟੱਡੀ ਬੇਸ ਤੇ ਪੜ੍ਹਨ ਜਾ ਰਹੇ ਆ। ਅਸਲ 'ਚ ਐਜੂਕੇਟ ਹੋਣ ਲੱਗਿਆ ਸਮਾਂ, ਜ਼ਮਾਨਾ ਬਦਲ ਗਿਆ, ਨੌਲੇਜ ਲੈਣ ਲੱਗ ਪਏ, ਸਮਝ ਆਉਣ ਲੱਗ ਪਏ। ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਸਮਝਣਾ ਸ਼ੁਰੂ ਕਰੋ, ਫਿਰ ਪੀੜ੍ਹੀ ਬਦਲ ਜੂ ਸਾਰੀ। ਆਪਣੇ ਵਾਂਗੂ ਨਹੀਂ ਹੋਣਗੇ ਜਿਵੇਂ ਪਹਿਲਾਂ ਬਸ ਐ ਮੱਥਾ ਜਿਹਾ ਟੇਕ ਕੇ ਐ ਜੇ ਕਰਕੇ ਐ ਹੱਥ ਜੇ ਲਾ ਲੇ, ਕੰਨਾਂ ਨੂੰ ਲਾ ਲੇ, ਬਾਬਾ ਸੁੱਖ ਰੱਖੀ ਬਸ ਕਿਰਪਾ ਹੀ, ਐ ਜੇ ਕਰੀ ਗਏ, ਐ ਨਹੀਂ। ਅਗਲੀ ਪੀੜ੍ਹੀ ਬਦਲ ਜਾਏਗੀ। ਗਿਆਨ ਲਓ, ਸਮਝ ਫੇਰ ਆਓ ਵੀ ਗੁਰੂ ਸਾਹਿਬ ਕਹਿੰਦੇ ਕੀ। ਲਓ ਆਹ ਪੰਕਤੀ ਪੜ੍ਹੋ, ਫਿਰ ਅੱਗੇ ਗੱਲ ਕਰਦੇ ਆਂ। ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ।